ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਮਨੀਸ਼ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਤਿੰਨ ਹੀ ਮੈਂ ਤੁਹਾਨੂੰ ਦਿਖਾਉਣੀਆਂ। ਗਾਵਾਂ ਤੇ ਭਾਵੇਂ ਵੱਧ ਆ, ਵੇਚਣ ਵਾਲੀਆਂ ਤਿੰਨ ਹੀ ਆ। ਇੱਕ ਆ ਜਿਹੜੀ ਗਾਂ ਚੰਗੇ ਦੁੱਧ ਵਾਲੀ ਤੁਹਾਨੂੰ ਦਿਖਾਉਣੀ ਹੈ, ਚੰਗੇ ਰਿਕਾਰਡ ਵਾਲੀ, ਤੇ ਦੋ ਗਾਵਾਂ ਤੁਹਾਨੂੰ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਭਾਈ ਮਨੀਸ਼ ਜੀ।
ਹਾਂਜੀ।
ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ।
ਠੀਕ ਹੈ।
ਮੋਬਾਈਲ ਨੰਬਰ ਹੈ 8360 10098, ਇਸੇ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ।
ਤੇ ਅੱਜ ਛੋਟੇ ਹੀ ਆ ਰੇਟ ਫਿਰ?
ਹਾਂਜੀ ਹਾਂਜੀ, ਛੋਟੇ ਛੋਟੇ ਆ ਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਵਾ ਤੇ ਮਿਲਕ ਵੇਨ ਵੀ ਆਪਾਂ ਦੇਖ ਸਕਦੇ, ਸੋਹਣੀ ਦਿਖਣ ਦੀ ਆ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਵੀਰ ਜੀ ਦੱਸਣ ਮੁਤਾਬਕ ਜਿੰਨਾ ਕੋਲ ਲਈ ਹੁੰਦੇ 22-23 ਕਿਲੋ ਪਹਿਲੇ ਸੂਏ ਚ ਹੋਇਆ ਵਾ।
ਅੱਛਾ।
ਉਸ ਹਿਸਾਬ ਨਾਲ 25 ਲੀਟਰ ਚ ਹੋਣਾ ਚਾਹੀਦਾ।
ਠੀਕ ਹੈ।
ਬਾਕੀ ਜਿੱਦਣ 10 ਕੁ ਖੜਦੀ ਹੈ।
ਠੀਕ ਹੈ।
ਤੇ ਵੇਖੋ ਕਿੱਧਰ ਨੂੰ ਤਿਆਰ ਹੁੰਦੀ।
ਅੰਦਾਜ਼ਾ ਹੀ ਆ ਕਿ ਵੱਧ ਚਵਾ ਜੇ, ਘੱਟ ਚਵਾ ਜੇ, ਹਨਾ?
ਆਪਣੀ ਸੇਵਾ ਦਾ ਆ ਜਾਂਦਾ, ਗੱਭਣ ਡੰਗਰ ਦਾ ਤੇ ਬੜਾ ਲੋਕੀ ਦੱਸੀ ਜਾਂਦੇ ਘਰਾਂ ਵਾਲੇ ਵੀ।
ਹਾਂਜੀ ਹਾਂਜੀ।
ਅਸੀਂ ਤੇ ਉਹ ਤੋਂ ਥੋੜਾ ਹਿਸਾਬ ਨਾਲ ਦੱਸੀਦਾ ਵਾ।
ਠੀਕ ਹੈ।
ਅੱਗੇ ਕਰਮ ਆ ਜਾਣੇ ਆਪਣੇ, ਠੀਕ ਹੈ ਜੀ। ਹੈ ਚੰਗੀ ਜਾਤ ਨਸਲ, ਕੱਦ ਵਜਨ ਵਾਲੀ ਹੈ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਇਹ ਆ ਕਿ ਕੱਦ ਵਜਨ 'ਚ ਚੰਗੀ ਆ। ਤੇ ਆ ਫਿਰ ਜਿਹੜੀਆਂ ਦੋਵੇਂ ਚਿੱਟੀਆਂ ਚਿੱਟੀਆਂ ਘਰੇ ਰੱਖੀਆਂ ਵਾ?
ਹਾਂਜੀ ਹਾਂਜੀ, ਹੈ ਵੀ ਕੱਟ ਵੀ ਨੀਲੀ ਰਾਵੀ ਦਾ ਜੇ, ਟੇਢਾ ਕੱਟ ਆਇਆ ਜੀ।
ਠੀਕ ਹੈ।
ਇਹ ਸਾਡੀ ਇੱਕ।
ਇਹ ਆ ਵੀ ਉਸ ਤਰ੍ਹਾਂ ਭਾਰੇ ਪੱਲੇ ਦੀ ਗਾਂ ਵਾ, ਭਾਰੇ ਢਾਂਚੇ ਦੀ ਆ, ਅਜੇ ਤਿਆਰ ਹੋਣੀ ਆ ਇਹ। ਲੈ ਜਾਓ ਵੀਰ ਜੀ, ਬੰਦ ਹੋ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ। ਇਹ ਆ ਕਿ ਹੁਣ ਫਿਰ ਉਸ ਹਿਸਾਬ ਨਾਲ ਦੇ ਦੋਗੇ।
ਹਾਂਜੀ। ਢਿੱਲਾਂ ਢੁੱਲਾਂ ਬਹੁਤ ਜਿਹੜੀਆਂ ਥਾਂ।
ਅਜੇ ਆ ਸਾਰਾ ਹਵਾਨਾ ਭਰਨਾ ਵਾ ਇਹਨੇ। ਠੀਕ ਆ। ਬਾਕੀ ਕੋਈ ਫੋਨ ਲਾ ਕੇ ਪੁੱਛ ਲਿਆ ਨਾ, ਤੇ ਹੁਣ ਦੇ ਹਿਸਾਬ ਨਾਲ ਦੇ ਦੋਗੇ।
ਹਿਸਾਬ ਨਾਲ ਦੇ ਦਾਂਗੇ, ਜਦੋਂ ਤਿਆਰ ਹੋ ਗਈ ਫਿਰ ਅਗਲੀ ਵੀਡੀਓ 'ਚ ਤਿਆਰ ਕਰਕੇ ਜਾਂ ਸੂਗੀ ਫਿਰ ਵੇਚਾਂਗੇ।
ਠੀਕ ਹੈ ਜੀ।
ਤੇ ਹੁਣ ਇੱਕ ਆਹ ਗਾਂ ਤੁਹਾਨੂੰ ਵਿਖਾਉਣੀ, ਇਹ ਵੀ ਗੱਭਣ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਦੁੱਧ ਵੀਰ ਜੀ ਘਰੋਂ ਲਈ, ਉਹ ਆਂਦੇ 18 ਕਿਲੋ ਚੋਇਆ ਇਹਦੇ ਕੋਲ। ਬਾਕੀ ਮਿਲਕ ਵੇਨ ਦਿਖਾ ਦਿਓ ਇਹਦੀ ਇੱਕ ਵਾਰੀ। ਆਹ ਦਿਖਾ ਦਿਓ ਕਿੱਡੀ ਕਿੱਡੀ ਪੈਪ ਲੱਗੀ ਹੈ।
ਅੱਛਾ,
ਹੈ ਦੁੱਧ ਵਾਲੀ ਪੂਰੀ ਨਿਸ਼ਾਨੀ ਹੋਈ, ਏਡੀ ਏਡੀ ਮੋਟੀ ਪੈਪ ਲੱਗੀ ਹੈ ਇਹਨੂੰ।
ਠੀਕ ਹੈ।
ਆਹ ਸਾਰਾ ਹਾਂ
ਹਾਂਜੀ, ਮਿਲਕ ਵੇਨ ਤੇ ਚੰਗੀ ਲੱਗੀ ਆ, ਬਾਕੀ ਹਵਾਨਾ ਵੀ ਚੰਗਾ ਖੁੱਲਾ ਵਾ।
ਖੁੱਲਾ ਵਾ ਜੇ, ਦਿਨ 10 12 ਲੈਂਦੀ ਹੈ ਵੀ। ਹਾਂਜੀ, ਦਿਨ 10 ਕੁ ਖੜੂਗੀ।
ਠੀਕ ਆ, ਠੀਕ ਆ।
ਤੇ ਦੁੱਧ ਦੇ ਵੇਖੋ ਉਸ ਹਿਸਾਬ ਨਾਲ, ਜੇ ਹਿਸਾਬ ਨਾਲ ਦੱਸਣ ਮੁਤਾਬਕ ਉਸ ਹਿਸਾਬ ਨਾਲ 20 ਕਿਲੋ ਚਵਾਊਗੀ।
ਅੱਛਾ,
ਬਾਕੀ 17 18 ਕਿਲੋ ਖੁੱਲਾ ਡੁੱਲਾ ਚਵਾ ਜੂਗੀ।
ਤੋਰ ਦੋ ਫਿਰ ਇੱਕ ਵਾਰੀ ਨੂੰ। ਬਾਕੀ ਪੂਛ ਇਹਦੀ ਏਡੀ ਕੀ ਆ, ਕੋਈ ਵੀਰ ਹੁਣੇ ਹੀ ਵੇਖ ਲੇ।
ਪੂਛ ਪੈਰ ਪੂਰ ਥੱਲੇ ਆ ਗਏ ਹਰਪ੍ਰੀਤ ਜੀ, ਗਰਮੀ ਕਰਕੇ।
ਹਾਂਜੀ, ਕਈ ਵਾਰੀ ਫਿਰ ਪਸ਼ੂਆਂ 'ਚ ਵੱਜੇ ਹੁੰਦੀਆਂ ਵਾ।
ਹਾਂਜੀ,
ਬਾਕੀ ਮੀਂਹ ਮੂੰਹ ਕਾਫੀ ਪੈ ਗਿਆ ਵਾ।
ਬਰਸਾਤ ਕਰਕੇ ਬਹੁਤ ਬੁਰਾ ਹਾਲ ਹੋਇਆ ਚੱਕਰ ਦਾ।
ਹਾਂ, ਦੇਖ ਸਕਦੇ ਥੱਲਿਓਂ ਚੰਗੀ ਭਰਨੀ ਆ।
ਬਾਕੀ ਹੈ ਵੀ ਠੰਡੀ ਧੀਰੀ ਜੀ ਵੀ, ਜਿੱਦਾਂ ਮਰਜ਼ੀ ਕਰ ਲਓ।
ਠੀਕ ਜੀ,
ਬਾਕੀ ਬਣੂਗੀ ਪੂਰੀ ਫੁੱਲ। ਆ ਦੇਖੋ ਥਣ ਲਿਆ ਬਾਬੂ, ਜਰਸੀ ਚ ਪੈਂਦੀ ਹੈ, ਫੈਟ ਫੂਡ ਵੀ ਇਹਦੀ ਚੰਗੀ ਰਹੇਗੀ।
ਠੀਕ ਆ,
ਫੇਸ ਕੁਆਲਿਟੀ ਦਿਖਾ ਦਿਓ ਇਹਦੀ।
ਠੀਕ ਆ। ਬਾਕੀ ਇਹ ਆ ਵੀ ਜਿਹੜੀਆਂ ਹੁਣ ਗਾਵਾਂ ਸੂਣੀਆਂ ਵਾ, ਇਹਨਾਂ ਗਰਮੀਆਂ ਵੀ ਦੁੱਧ ਚਵਾਉਣਾ ਤੇ ਸਾਰਾ ਸਿਆਲ ਵੀ ਦੁੱਧ ਚਵਾਉਣਾ ਵਾ।
ਇਹ ਗਰਮੀ ਵਾਲਾ ਸੌਦਾ ਹੀ ਜੀ।
ਤਿਆਰ ਚੰਗੀ ਹੋਣੀ ਆ ਥੱਲਿਓਂ ਵੀ।
ਬਾਕੀ ਮੇਨ ਗੱਲ ਹੈ ਠੰਡੀ ਧੀਰੀ ਹੈ ਜੀ, ਬਹੁਤ ਠੰਡੀ ਧੀਰੀ ਹੈ, ਨਾੜ ਬਹੁਤ ਲੱਗੀ ਦੁੱਧ ਵਾਲੀ ਮੋਟੀ ਇਹਨੂੰ।
ਬਾਕੀ ਬੇਲ ਵੀ ਚੰਗੀ ਹੈਗੀ ਵੀ, ਠੰਡੀ ਧੀਰੀ ਆ। ਤੇ ਇਹਦਾ ਫਿਰ ਮੁੱਲ ਕੀ?
ਮੁੱਲ ਇਹਦਾ ਨਿੱਕਾ ਜਿਹਾ ਹੀ ਹੈ, ਤੋਕੜਾਂ ਵਾਲਾ ਭਾਅ ਜੇ, ਕਿਉਂਕਿ 10 12 ਦਿਨ ਸਾਂਭਣੀ ਪੈਣੀ ਹੈ।
ਠੀਕ ਆ। ਹਾਂਜੀ
ਮੁੱਲ ਦੇ ਭਾਵੇਂ ਇਹਦਾ ਤਿਆਰ ਹੋਈ ਭਾਵੇਂ 50 ਦੀ ਵਿਕ ਜੇ, 40 ਦੀ ਵਿਕ ਜੇ, ਕਹਿ ਨਹੀਂ ਸਕਦੇ ਕੁਝ।
ਹਾਂਜੀ।
ਇਸ ਟਾਈਮ ਮੁੱਲ ਕਰਾਂਗੇ ਤਾਂ 32,000।
32,000 ਦੇ ਕਿੰਨੇ ਦੀ ਦੇਵਾਂਗੇ?
ਹਾਂਜੀ, ਦੇ ਦਾਂਗੇ 30 ਦੀ ਦੇ ਦਾਂਗੇ,
30 ਚੋਂ ਕੋਈ ਛੋਟ ਛਾੜ ਕਰ ਦਈਏ?
ਕਰ ਦਿੰਦੇ ਹਰਪ੍ਰੀਤ ਜੀ। ਇਹਦਾ ਲੈਣ ਦੇਣ ਕਰਾਂਗੇ 28,000 ਰੁਪਈਆ, 28,000 ਰੁਪਈਆ ਲੈਣ ਥੋੜਾ ਬਹੁਤਾ ਕਰ ਦਾਂਗੇ ਜੋ ਹੋਏਗਾ।
ਅੱਛਾ, 28,000। ਚਲੋ ਛੋਟ ਛਾੜ ਵਿੱਚ ਮੌਕੇ ਤੇ ਹੋਰ ਕਰ।
ਬਾਕੀ ਮੁੱਲ ਜਾਇਜ਼ ਹੀ ਜੇ ਬਿਲਕੁਲ ਕੀਤੇ।
ਠੀਕ ਆ।
ਕੁਆਲਿਟੀ ਚੰਗੀ ਜੇ, ਫੇਸ ਕੁਆਲਿਟੀ ਚੈੱਕ ਕਰੋ ਇਹਦੀ, ਫੈਟ ਫੂਡ ਵਾਲੀ ਜੇ ਜਰਸੀ।
ਹੁਣ ਇੱਕ ਆ ਸਾਹੀਵਾਲ ਕ੍ਰੋਸ ਵੀ ਹੈਗੀ ਆਪਣੇ ਕੋਲ।
ਹਾਂਜੀ, ਸਾਹੀਵਾਲ ਕਰਾ।
ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤਾਂ।
ਇਹ ਝੁੰਗੀ ਆ ਜਾਂਦੀ ਝੁੰਗੀ ਜੀ, ਤੋਹਫਾ ਹੀ ਜੇ,
ਬਾਕੀ ਸਿੰਗਾਂ ਵਾਲੀ ਆ ਭਾਵੇਂ ਤੇ, ਪਰ ਹੈ ਠੰਡੀ ਸੀਲ ਆ। ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਹੈ।
ਬਹੁਤ ਚੰਗੀ ਹੈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਹਰਪ੍ਰੀਤ ਜੀ ਪਹਿਲੇ ਸੂਏ 13 ਕਿਲੋ ਚ ਹੋਇਆ ਜੇ ਇਹਨੇ।
ਅੱਛਾ,
ਹਾਂਜੀ, ਦੂਜਾ ਸੂਆ ਸੂਣੀ ਜੇ, ਮੂੰਹ ਛੇ ਦੰਦ ਜੀ।
ਤੇ ਐਰਕੀ ਕਿੰਨਾ ਕੁ ਚਵਾਈ ਜਾਓਗੇ?
ਐਰਕਾ ਵੇਖੋ 15 ਕਿਲੋ ਚ ਆਜੂ, 14 15 ਕਿਲੋ।
ਤੋਰੋ ਫਿਰ ਇੱਕ ਨੂੰ।
ਬਾਕੀ ਇਹ ਠੰਡੀ ਧੀਰੀ ਬਹੁਤ ਜ਼ਿਆਦੀ ਹੈ। ਇਧਰੋਂ
ਠੰਡੀ ਧੀਰੀ ਆ ਪੂਰੀ, ਇਹ ਚੀਜ਼ ਦਾ ਵਾਧਾ ਵਾ ਜਿਹੜਾ।
ਜਿੱਦਾਂ ਮਰਜ਼ੀ ਦਿਖਾ ਦਿਓ ਇਹਦਾ। ਉਧਰੋਂ ਸੋਹਣਿਆ, ਉਧਰੋਂ
ਥੋੜਾ ਤਰ੍ਹਾਂ ਡਰਦੀ ਡੁਰਦੀ ਜੀ ਆ, ਪਰ ਹੈ ਠੰਡੀ ਧੀਰੀ ਆ।
ਇਧਰੋਂ
ਚਲੋ ਤੋਰ ਦੋ ਇੱਕ ਵਾਰੀ।
ਝੁੰਗੀ ਖਾਣ ਦੀ
ਸਿੰਗ ਤੇ ਇਹਦੇ ਜ਼ਰੂਰ ਹੈਗੇ ਆ, ਪਰ ਹੈਗੀ ਠੰਡੀ ਧੀਰੀ ਹੈ ਜੀ।
ਸਿੰਘ ਹੈਗੇ, ਪਰ ਠੰਡੀ ਧੀਰੀ ਬਹੁਤ ਜ਼ਿਆਦੀ ਹੈ, ਬਹੁਤ ਧੀਰੀ ਠੰਡੀ ਜਿਹਨੂੰ ਕਹਿੰਦੇ ਨਾ। ਆਹ ਰਸਾ ਖੋਲ ਕੇ ਭਾਵੇਂ ਇਹਦੇ ਥੱਲੇ ਬਹਿ ਜਾਈਏ, ਇਹ ਨਹੀਂ ਲੱਤ ਮਾਰੂਗੀ।
ਠੀਕ ਆ, ਚਲੋ ਲੈ ਜਾ ਤੋਰ ਦੋ ਉਧਰ ਨੂੰ ਇੱਕ ਵਾਰੀ। ਬਾਕੀ ਇਹ ਵੀ ਚੰਗੀ ਭਰਨੀ ਆ ਥੱਲਿਓਂ, ਉਸ ਤਰ੍ਹਾਂ ਵੀ ਸਾਂਭੀ ਸੁੰਭੀ ਵੀ ਚੰਗੀ ਹੈ ਜਿੱਥੋਂ ਵੀ ਆਈ ਹੈ।
ਥਣ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਹੈ।
ਠੀਕ ਜੀ।
ਬਾਕੀ ਝੁੰਗਾ ਸਿੰਗ ਜੇ ਕਰਮਾਂ ਵਾਲਾ ਮੰਨਦੀ
ਬਾਕੀ ਹੈਗੀ ਜਿਹੜੀ ਪੂਰੀ ਚਾਰੂ ਆ ਖਾਣ ਪੀਣ ਦੀ।
ਯਾਰ, ਉਹ ਤੂੜੀ ਤੇ ਜਾਣ ਡਈ ਅੱਗੇ।
ਖਾਣ ਪੀਣ ਦੀ ਪੂਰੀ ਸ਼ੌਕੀਨ ਆ ਜਿਹੜੀ। ਅਜੇ ਆ ਢਿੱਲਾਂ ਇਹਨੇ ਸਾਰੀਆਂ ਭਰਨੀਆਂ ਹਵਾਨੇ ਦੀਆਂ। ਠੀਕ ਆ, ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ।
ਮੁੱਲ ਇਹਦਾ ਵੀ ਹਰਪ੍ਰੀਤ ਜੀ ਛੋਟਾ ਜਿਹਾ ਕਰਨਾ ਵਾ।
ਕਿੰਨਾ ਕੁ?
ਹਾਂ, ਮੁੱਲ ਭਾਵੇਂ ਇਹਦਾ ਵੀ 40 45 ਕਰੀ ਜਾਈਏ।
ਹਾਂਜੀ।
ਜਿਹੜੀ ਹਾਂ ਨਾ 32,000 ਦੀ ਦੇਣੀ।
ਅੱਛਾ, 32,000 ਦੀ।
ਮੁੱਲ ਭਾਵੇਂ ਜਿੰਨਾ ਮਰਜ਼ੀ ਜਾਇਜ਼ ਵੱਧ ਕਰ ਲਈਏ, ਘੱਟ ਕਰ ਲਈਏ।
ਬਾਕੀ ਛੋਟ ਛਾੜ ਮੌਕੇ ਤੇ ਕਰਦੇ।
ਥੋੜੀ ਬਹੁਤੀ ਜੋ ਵੀ ਹੋਏਗੀ ਕਰਾਂਗੇ।
ਠੀਕ ਹੈ।
ਰੇਟ ਜਾਇਜ਼ ਹੀ ਪਾਏ ਜੇ, ਨਜਾਇਜ਼ ਨਹੀਂ ਪਾਏ।
ਤੇ ਜਾਇਜ਼ ਹੀ ਪਾਉਣੇ ਚਾਹੀਦੇ ਆ, ਬਾਅਦ ਚ ਫਿਰ ਤੁਹਾਡਾ ਵੀ ਸਮਾਂ ਕੀਮਤੀ ਆ ਤੇ ਅਗਲਿਆਂ ਦਾ ਵੀ ਕੀਮਤੀ ਆ।
ਜਾਇਜ਼ ਜਾਇਜ਼ ਥੋੜਾ ਬਹੁਤਾ ਰਲ ਮਿਲ ਕੇ ਸੌਦਾ ਹੋ ਜਾਏ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ? ਗੱਬਣਾਂ ਹੀ ਆ ਸਾਰੀਆਂ ਨਾ, ਇੱਥੋਂ ਹੀ ਪਾਸ ਕਰਕੇ ਕੋਈ ਵੇਖ ਚਾਖ ਕੇ ਖੜੇ।
ਜਿਹੜੇ ਵੀਰ ਨੇ ਵੀ ਲੈਣੀ ਹੈ ਨਾ, ਆਪਣੀ ਸਮਝ ਨਾਲ ਨਿਰਖ ਪਰਖ ਕਰਕੇ ਆਪਣੀ ਵੇਖ ਲੇ।
ਹਾਂਜੀ, ਠੀਕ ਆ।
ਸਲਾਹ ਕਰਕੇ ਆਪਣਾ ਡੰਗਰ ਜਿੱਦਾਂ ਵੀ ਲੈਣਾ ਵਾ।
ਠੀਕ ਆ।
ਗੱਭਣਾਂ ਵਾ, ਆਪਣੀ ਚੈੱਕ ਪਾਸ ਕਰਕੇ ਲੈ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਜੋ ਵੀ ਹੈ ਸਾਰਾ ਕੁਝ ਇਹੀ ਹੈ, ਬਾਕੀ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਲਓ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।